ਸ਼ੋਅ ਦਿਨ ਦਾ ਲਾ ਕੇ ਆਏ ਆ ਕੁਰੂਕਸ਼ੇਤਰ, ਰਾਤ ਦਾ ਹੁਣ ਰਾਜਪੁਰੇ ਲਾਣਾ ਤੇ ਮੈਂ ਕਿਹਾ ਰਸਤੇ 'ਚ ਰੂਟ ਸੇਮ ਹੀ ਹੈ, ਹਜੇ ਅੱਧਾ ਘੰਟਾ ਹੈਗਾ ਉੱਥੇ, ਮੈਂ ਕਿਹਾ ਜਾਂਦੇ ਜਾਂਦੇ ਹਾਜ਼ਰੀ ਲਾ ਕੇ ਜਾਈਏ। ਧਮਕੀਆਂ ਵਗੈਰਾ ਦੇ ਮੈਸੇਜ ਵੀ ਆ ਰਹੇ ਆ, ਪਰ ਇਹ ਪਾਰਟ ਆਫ ਲਾਈਫ ਹੈ, ਕਿਉਂਕਿ ਜੇ ਤੁਸੀਂ ਆਈਡੀਆ ਨਹੀਂ ਉੱਥੇ ਮੇਰੇ ਮੋਬਾਈਲ 'ਚ ਹੈਗੇ ਵੀ, ਤੁਹਾਨੂੰ ਮੈਂ ਸਕਰੀਨਸ਼ਾਟ ਦੇ ਦੂੰਗਾ।
ਕੌਣ ਦੇ ਰਿਹਾ ਧਮਕੀਆਂ?
ਕੋਈ ਸਾਨੂੰ ਕਹਿੰਦਾ ਇਹ ਆਤੰਕਵਾਦੀ ਨੇ, ਤੁਸੀਂ ਗਲਤ ਬੰਦਿਆਂ ਦਾ ਸਾਥ ਦੇ ਰਹੇ ਹੋ, ਤੁਹਾਡੇ ਗਲਤ ਸ਼ਬਦ ਬੋਲਦੇ ਆ ਵੀ ਤੁਹਾਡੇ ਗੋਲੀ ਮਾਰ ਦਾਂਗੇ, ਇੱਦਾਂ ਕਰ ਦਾਂਗੇ। ਮੈਂ ਵਿਆਹਾਂ 'ਤੇ ਵੀ ਪ੍ਰਮੋਟ ਕਰ ਰਿਹਾ, ਜਿਹੜਾ farmer protest to ਗਾਣਾ ਕੀਤਾ ਸੀਗਾ, ਆਪਾਂ ਆਪਣੇ ਵਿਆਹਾਂ ਦੇ ਵਿੱਚ ਵੀ ਪ੍ਰਮੋਟ ਕਰ ਰਹੇ ਹਾਂ ਔਰ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ। ਦੂਜੀ ਗੱਲ ਹੈ, ਸਾਡੇ 'ਤੇ ਟੈਗ ਤਾਂ ਲੱਗਣਾ ਹੀ ਹੈ ਵੀ ਇਹ ਵੱਖਵਾਦੀ ਨੇ, ਆਤੰਕਵਾਦੀ ਨੇ। ਕਦੇ ਕਿਸੇ ਕਾਰਪੋਰੇਟ ਘਰਾਣੇ ਨੇ ਧਰਨਾ ਦਿੱਤਾ ਵੀ ਸਾਡਾ ਕਰਜ਼ਾ ਮਾਫ ਕਰ ਦਿਓ? ਫਿਰ ਫਿਰ ਵੀ ਉਹਨਾਂ ਦਾ ਹਰ ਸਾਲ ਦੋ ਤੋਂ ਢਾਈ ਲੱਖ ਕਰੋੜ ਰੁਪਇਆ ਉਹਨਾਂ ਦਾ ਮਾਫ ਕੀਤਾ ਜਾਂਦਾ। ਇੱਕ ਕਿਸਾਨ ਦਾ ਕੋਈ ਸਕੂਟਰ, ਮੋਟਰਸਾਈਕਲ ਦੀ ਜਾਂ ਟਰੈਕਟਰ ਦੀ ਕਿਸ਼ਤ,
ਨਾਲੇ ਉਹ ਤਾਂ ਭਗੌੜੇ ਵੀ ਹੋ ਜਾਂਦੇ ਨੇ, ਦੇਸ਼ ਵੀ ਛੱਡ ਜਾਂਦੇ ਨੇ।
ਹਾਂਜੀ, ਕਿਸੇ ਦੀ ਇੱਕ ਕਿਸ਼ਤ ਟੁੱਟ ਜੇ, ਉਹਨੂੰ ਚੱਕ ਕੇ ਕਹਿੰਦੇ ਆ ਤੈਨੂੰ ਜੇਲ੍ਹ 'ਚ ਪਾ ਦਾਂਗੇ। ਸਭ ਤੋਂ ਪਹਿਲਾਂ ਇਹ ਟਰੈਕਟਰ ਜਿਹੜਾ ਟੁੱਟਿਆ ਸੀ ਇੱਥੇ, ਉਹ ਮੈਂ ਕੋਸ਼ਿਸ਼ ਕੀਤੀ ਸੀ ਜਿੰਨੀ ਔਕਾਤ ਹੈ, ਮੈਂ ਮੈਂ ਕਿਹਾ ਉਹਨੂੰ ਠੀਕ ਕਰਾਊਂਗਾ। ਉਹਨੂੰ ਆਪਾਂ ਰਾਜਪੁਰੇ ਰਿਪੇਅਰ ਕਰਾ ਰਹੇ ਹਾਂ, ਜਿਹੜਾ ਟਰੈਕ ਜਿਹੜਾ ਟੁੱਟਿਆ ਸੀ, ਟਾਇਰ ਟੂਰ ਭੰਨਤੇ ਸੀ ਉਹਨਾਂ, ਹਾਂਜੀ, ਅਤੇ ਉਹਦੀ ਆਪਾਂ ਰਿਪੇਅਰ, ਹਾਂਜੀ, ਰਿਪੇਅਰ ਕਰਾ ਰਹੇ ਹਾਂ ਰਾਜ।
ਜਿਹੜਾ ਜਿਹੜਾ ਇੱਥੇ ਟੁੱਟਿਆ ਸੀ, ਹਾਂ, ਟਾਇਰ ਪਾੜਤੇ ਸੀ, ਉਹ ਤੁਸੀਂ ਰਿਪੇਅਰ ਕਰਵਾ ਕਿਸੇ ਦਾ ਉਹ ਕਿਸਾਨ। ਲਗਾਤਾਰ ਲੋਕ ਇਹ ਵੀ ਗੱਲ ਕਹਿ ਰਹੇ ਨੇ, ਕਹਿੰਦੇ ਪਿਛਲੇ ਜਦੋਂ ਅੰਦੋਲਨ ਹੋਇਆ delhi ਤਾਂ ਉਦੋਂ ਬਹੁਤ ਸਾਰੇ ਕਲਾਕਾਰ ਆਏ ਸੀ, ਕਹਿੰਦੇ ਪਰ ਇਸ ਵਾਰ ਕਲਾਕਾਰ ਕੋਈ ਪਹੁੰਚ ਨਹੀਂ ਆਇਆ।
ਔਰ ਸੀਜ਼ਨ ਵੀ ਚੱਲ ਰਿਹਾ, ਮੈਂ ਵੀ ਤਕਰੀਬਨ ਇੱਥੇ ਦੋ ਤਿੰਨ ਵਾਰ ਤਾਂ ਮੈਂ ਆਪਣਾ ਵਰਦੀ 'ਚ ਹੀ ਆਇਆ, ਹੁਣ ਵੀ ਸਟੇਜ 'ਤੇ ਜਾਣਾ ਸਿੱਧਾ ਹੀ। ਅਤੇ ਮੈਨੂੰ ਉਮੀਦ ਹੈ ਬਾਕੀ ਹੌਲੀ ਹੌਲੀ ਆਉਣਗੇ, ਮੈਨੂੰ ਤਾਂ ਉਮੀਦ ਹੈ ਆਉਣਗੇ ਜ਼ਰੂਰ ਅਤੇ ਆਉਣਾ ਚਾਹੀਦਾ।
ਤਾਂ shambhu border ਦੇ ਉੱਪਰ ਮੌਜੂਦ ਹਾਂ। ਅੱਜ ਮੀਟਿੰਗ ਜਿਹੜੀ ਹੈ, ਚੌਥੀ ਮੀਟਿੰਗ ਸ਼ੁਰੂ ਹੋ ਚੁੱਕੀ ਹੈ, ਛੇਵਾਂ ਦਿਨ ਹੈ ਤੇ ਉਸ ਮੀਟਿੰਗ ਨੂੰ ਲੈ ਕੇ ਲਗਾਤਾਰ ਸਾਰਿਆਂ ਦੀਆਂ ਨਿਗਾਹਾਂ ਬਣੀਆਂ ਹੋਈਆਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸਾਰੇ ਲੋਕ ਪਹੁੰਚ ਰਹੇ, ਕਿਸਾਨ ਪਹੁੰਚ ਰਹੇ, ਉੱਥੇ ਰੇਸ਼ਮ ਸਿੰਘ ਅਨਮੋਲ ਜੋ ਕਿ ਪਹਿਲੇ ਦਿਨ ਤੋਂ ਡਟੇ ਹੋਏ ਨੇ ਇਸ ਮੋਰਚੇ ਦੇ ਵਿੱਚ ਤੇ ਉਹ ਵੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਇਨਕਮ ਟੈਕਸ ਦਾ ਜਿਹੜਾ ਉਹਨਾਂ ਨੂੰ ਨੋਟਿਸ ਵੀ ਆਇਆ, ਉਹਦੇ ਉੱਪਰ ਵੀ ਗੱਲਬਾਤ ਕਰਾਂਗੇ। ਤਾਂ ਬਾਈ ਕੀ ਹਾਲ ਨੇ, ਠੀਕ ਹੋ?
ਬਹੁਤ ਵਧੀਆ, ਚੜ੍ਹਦੀ ਕਲਾ ਜੀ। ਮੈਂ ਹੁਣੇ ਕਿਉਂਕਿ ਵੈਡਿੰਗ ਸੀਜ਼ਨ ਚੱਲ ਰਿਹਾ, ਦਿਨੇ ਵਿਆਹ ਦਾ ਪ੍ਰੋਗਰਾਮ ਲਾ ਕੇ ਆਇਆ ਕੁਰੂਕਸ਼ੇਤਰ, ਦਿਨੇ ਆਪਣਾ ਵਿਰਕ ਪੈਲਸ ਕੁਰੂਕਸ਼ੇਤਰ ਪ੍ਰੋਗਰਾਮ ਸੀ, ਹੁਣੇ ਰਾਤ ਦਾ ਮੇਰਾ ਰਾਜਪੁਰੇ ਹੈ ਅਤੇ ਮੈਂ ਕਿਹਾ ਜਾਂਦੇ ਜਾਂਦੇ ਇੱਕ ਹਾਜ਼ਰੀ ਇੱਥੇ ਲਾ ਜਾਈਏ।
ਬਿਜ਼ੀ ਵੀ ਹੁੰਨੇ ਹੁਣ। ਅੱਛਾ, ਸ਼ੋਅ ਤੇ ਜਾਣਾ ਸੀ, ਉਸ ਤੋਂ ਪਹਿਲਾਂ ਸੋਚਿਆ ਚਲੋ ਹਾਜ਼ਰੀ ਲਵਾ ਜਾਈਏ।
ਹਾਂਜੀ, ਸ਼ੋਅ ਦਿਨ ਦਾ ਲਾ ਕੇ ਆਏ ਹਾਂ ਕੁਰੂਕਸ਼ੇਤਰ, ਰਾਤ ਦਾ ਹੁਣ ਰਾਜਪੁਰੇ ਲਾਣਾ ਅਤੇ ਮੈਂ ਕਿਹਾ ਰਸਤੇ 'ਚ ਰੂਟ ਸੇਮ ਹੀ ਹੈ, ਹਜੇ ਅੱਧਾ ਘੰਟਾ ਹੈਗਾ ਉੱਥੇ, ਮੈਂ ਕਿਹਾ ਜਾਂਦੇ ਜਾਂਦੇ ਹਾਜ਼ਰੀ ਲਾ ਕੇ ਜਾਈਏ।
ਇਨਕਮ ਟੈਕਸ ਵਾਲਿਆਂ ਨੂੰ ਦੇਤਾ ਜਵਾਬ ਫਿਰ?
ਉਹਨੂੰ ਬ੍ਰਦਰ ਦੀ ਅਤੇ ਸੀ ਦੀ ਡਿਊਟੀ ਲਾਈ ਹੈ ਅਤੇ ਸੋਸ਼ਲ ਮੀਡੀਆ 'ਤੇ ਕਾਫੀ ਧਮਕੀਆਂ ਵਗੈਰਾ ਦੇ ਮੈਸੇਜ ਵੀ ਆ ਰਹੇ ਆ, ਪਰ ਇਹ ਪਾਰਟ ਆਫ ਲਾਈਫ ਹੈ, ਕਿਉਂਕਿ ਜੇ ਤੁਸੀਂ ਆਈਡੀਆਂ ਨੇ ਉੱਥੇ ਮੇਰੇ ਮੋਬਾਈਲ 'ਚ ਹੈਗੇ ਵੀ, ਤੁਹਾਨੂੰ ਮੈਂ ਸਕਰੀਨਸ਼ਾਟ ਦੇ ਦੂੰਗਾ।
ਕੌਣ ਦੇ ਰਿਹਾ ਧਮਕੀਆਂ?
ਕੋਈ ਸਾਨੂੰ ਕਹਿੰਦਾ ਇਹ ਆਤੰਕਵਾਦੀ ਨੇ, ਤੁਸੀਂ ਗਲਤ ਬੰਦਿਆਂ ਦਾ ਸਾਥ ਦੇ ਰਹੇ ਹੋ, ਤੁਹਾਡੇ ਗਲਤ ਸ਼ਬਦ ਬੋਲਦੇ ਆ ਵੀ ਤੁਹਾਡੇ ਗੋਲੀ ਮਾਰ ਦਾਂਗੇ, ਇੱਦਾਂ ਕਰ ਦਾਂਗੇ। ਪਰ ਮੈਸੇਜ ਨੇ, ਸਕਰੀਨਸ਼ਾਟ ਪਏ ਆ ਮੇਰੇ ਕੋਲ, ਮੈਂ ਕੋਸ਼ਿਸ਼ ਵੀ ਕਰੂੰਗਾ, ਸ਼ਾਇਦ ਮੈਂ ਐਫ ਆਈ ਆਰ ਵੀ ਕਰਾਊਂਗਾ ਉਹਨਾਂ ਦੇ ਖਿਲਾਫ।
ਮੈਸੇਜ ਭੇਜਦੇ ਨੇ ਬਾਈ? ਅੱਛਾ, ਕਹਿੰਦੇ ਮੋਰਚੇ 'ਚ ਕਿਉਂ ਆਉਣੇ ਹੋ, ਤਾਂ ਫਿਰ ਧਮਕੀ ਦਿੰਦੇ ਨੇ।
ਉਹ ਕਹਿ ਰਹੇ ਨੇ ਵੀ ਤੁਸੀਂ ਗਲਤ ਹੋ, ਤੁਹਾਡਾ ਮਕਸਦ ਹੈ ਹੀ ਨਹੀਂ, ਤੁਸੀਂ ਤਾਂ ਕਿਸਾਨ ਹੈ ਹੀ ਨਹੀਂ, ਤੁਹਾਨੂੰ ਕੀ ਲੈਣਾ। ਉਹਨੂੰ ਉਹਨੂੰ ਮਤਲਬ ਉਹਨਾਂ ਨੂੰ ਲੱਗਦਾ ਹੀ ਨਹੀਂ ਕਿ ਆਪਾਂ ਕਲਾਕਾਰ ਵੀ ਇਹ ਕਿਸਾਨ ਹੋ ਸਕਦਾ ਤੇ ਸਾਡੀਆਂ ਮੰਗਾਂ ਜਾਇਜ਼ ਨੇ। ਦੂਜੀ, ਅੱਜ ਮੈਂ ਇੱਕ ਰਿਪੋਰਟ ਪੜ੍ਹ ਰਿਹਾ ਸੀ ਦਵਿੰਦਰ ਸ਼ਰਮਾ ਦੀ, ਬੜੇ ਲੈਜੈਂਡ ਨੇ ਜੇ ਖੇਤੀਬਾੜੀ ਦੀ ਗੱਲ ਕਰੀਏ, ਹਾਂਜੀ, ਤੇ ਉਹਨਾਂ ਨੇ ਬੜੀਆਂ ਪਿਆਰੀਆਂ ਗੱਲਾਂ, ਕੌੜੀਆਂ ਗੱਲਾਂ ਕਹੀਆਂ। ਸਾਡੇ ਦੇਸ਼ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਸਤਾਈ ਰੁਪਏ ਪਰ ਡੇ ਇਨਕਮ ਐਵਰੇਜ ਆ ਰਹੀ ਹੈ ਕਿਸਾਨਾਂ ਦੀ, ਔਰ ਦਸ ਹਜ਼ਾਰ ਰੁਪਏ ਪਰ ਮੰਥ ਇਨਕਮ ਹੈ ਭਾਰਤ ਦੇ ਇੱਕ ਕਿਸਾਨ ਦੀ, ਤੇ ਦੇਖੋ ਕਿੰਨੀ ਮਹਿੰਗਾਈ ਹੈ। ਦੂਜੀ ਗੱਲ ਹੈ, ਪੰਜਾਹ ਕਿਲੋ ਦਾ ਆਉਂਦਾ ਸੀਗਾ ਜਿਹੜਾ ਖਾਦ ਪਾਉਂਦੇ ਆਪਾਂ ਥੈਲਾ, ਹੌਲੀ ਹੌਲੀ ਉਹਦਾ weight ਘਟਾਉਂਦੇ ਜਾ ਰਹੇ ਆ। ਪਹਿਲਾਂ ਪੰਤਾਲੀ ਕੀਤਾ, ਹੁਣ ਚਾਲੀ ਕੀਤਾ। ਖਰਚੇ ਖਰਚੇ ਕਿੰਨੇ ਵੱਧਦੇ ਜਾ ਰਹੇ ਆ। ਤੇ ਸਾਡਾ ਜਿਹੜਾ ਕਣਕ ਦੀ ਜੇ ਮੈਂ ਗੱਲ ਕਰਾਂ, ਜਦੋਂ ਆਪਾਂ ਸਵਾਮੀਨਾਥਨ ਰਿਪੋਰਟ ਦੀ ਗੱਲ ਕਰਦੇ ਹਾਂ, ਸੀ ਟੂ ਪਲੱਸ ਫਿਫਟੀ ਦੇ ਹਿਸਾਬ ਨਾਲ ਇਕੱਤੀ ਸੌ ਪੰਜਾਹ ਰੁਪਇਆ ਕਣਕ ਦਾ ਰੇਟ ਬਣਦਾ, ਦਿੱਤਾ ਸਾਨੂੰ ਜਾ ਰਿਹਾ ਸਾਢੇ ਇੱਕੀ ਸੌ। ਤੇ ਜਿਹੜੇ ਮੈਂ ਹੁਣੇ ਉੱਤਰਾਖੰਡ ਲਖੀਮਪੁਰ ਖੀਰੀ ਤੇ ਕਾਸ਼ੀਪੁਰ ਰੁਦਰਪੁਰ ਉੱਧਰ ਮੈਂ ਵੈਡਿੰਗ ਸ਼ੋਅ ਲਾਉਣ ਗਿਆ ਸੀ, ਮੈਂ ਉੱਥੇ ਪੁੱਛਿਆ ਲੋਕਾਂ ਨੂੰ ਵੀ ਇੱਥੇ ਰੇਟ, ਉਹ ਕਹਿੰਦੇ ਸਾਨੂੰ ਤਾਂ ਮਿਲਦੀ ਨਹੀਂ ਐਮ ਐਸ ਪੀ, ਉੱਥੇ ਸਤਾਰਾਂ ਸੌ, ਅਠਾਰਾਂ ਸੌ, ਉੱਨੀ ਸੌ ਇੱਦਾਂ ਜਾਂ ਪੰਦਰਾਂ ਸੌ ਨੂੰ ਕਣਕ ਵਿਕਦੀ ਹੈ। ਤੇ ਹੋਰ ਸਾਰੀਆਂ ਫਸਲਾਂ ਦਾ ਵੀ ਇਹੀ ਹਾਲ ਹੈ। ਜਿਹੜੇ ਵਿਚੋਲੀਏ ਨੇ ਜਾਂ ਵਿੱਚ ਮੈਂ ਕਹਿੰਦਾ ਜਿਹੜੇ ਸ਼ੈਲਰ ਮਾਲਕ ਨੇ ਜਾਂ ਹੋਰ ਕਾਰਪੋਰੇਟ ਵਰਲਡ ਹੈ ਜਿਹੜਾ, ਉੱਥੋਂ ਫਸਲਾਂ ਚੱਕ ਕੇ ਇੱਥੇ ਪੰਜਾਬ 'ਚ ਵੇਚੀ ਜਾਂਦਾ ਤੇ ਕਿਸਾਨ ਨਾਲ ਬੜਾ ਧੱਕਾ ਹੋ ਰਿਹਾ।
ਬਾਈ ਜੇ ਮੈਂ ਪੁੱਛਾਂ, ਤੁਸੀਂ ਕੁਝ ਹੁਣੀ ਕਿਹਾ ਸੀ ਕਿ ਵੈਡਿੰਗ ਸੀਜ਼ਨ ਆ, ਹਨਾ, ਦੇਖੋ ਸਾਰੇ ਵਿਆਹ ਚੱਲ ਰਹੇ ਨੇ, ਸਾਰੇ ਕਲਾਕਾਰ ਵਿਆਹ ਜਿਹੜੇ ਨੇ ਲਾ ਰਹੇ ਨੇ, ਲਾਉਣੇ ਵੀ ਚਾਹੀਦੇ ਆ ਕਿਉਂਕਿ ਠੀਕ ਹੈ ਉਹ ਵੀ ਕੰਮ ਹੈ। ਤੇ ਤੁਸੀਂ ਪਹਿਲੇ ਦਿਨ ਤੋਂ ਲੈ ਕੇ ਅੱਜ ਛੇਵਾਂ ਦਿਨ ਹੈ, ਲਗਾਤਾਰ ਤੁਸੀਂ ਟਾਈਮ ਕੱਢ ਰਹੇ ਹੋ, ਕਦੇ ਕਦੇ ਔਖਾ ਵੀ ਹੋ ਜਾਂਦਾ ਹੋਣਾ ਕਿਉਂਕਿ ਹੁਣ ਵੀ ਦੇਖੋ ਤੁਸੀਂ ਜਾਣਾ, ਸ਼ੋਅ ਲਾ ਕੇ ਆਏ ਹੋ ਤੇ ਇਸ ਤੋਂ ਬਾਅਦ ਜਾਣਾ ਹੈਗਾ।
ਔਖਾ ਅੱਜ ਰਸਤੇ ਜਿੱਦਾਂ ਕਈ ਵਾਰ ਟ੍ਰੈਫਿਕ ਜਾਮ ਸੀਗਾ, ਔਰ ਸਵੇਰੇ ਵੀ ਹੁਣ ਉੱਥੇ ਪਹੁੰਚਣਾ ਬੜਾ ਜ਼ਰੂਰੀ ਹੈ ਕਿਉਂਕਿ ਅਸ ਉਹਨੇ ਤੁਹਾਨੂੰ ਪੇਮੈਂਟ ਦਿੱਤੀ ਹੈ ਨਾ, ਵਿਆਹ ਤਾਂ ਡੇਲੀ ਹੁੰਦਾ ਨਹੀਂ। ਪਰ ਉੱਥੇ ਮੈਨੂੰ ਬੜੀ ਖੁਸ਼ੀ ਆ, ਤੁਸੀਂ ਮੇਰਾ ਇੰਸਟਾਗ੍ਰਾਮ ਚੈੱਕ ਕਰਿਓ ਰੇਸ਼ਮ ਸਿੰਘ ਅਨਮੋਲ ਦੇ ਨਾਂ ਤੋਂ, ਉੱਥੇ ਵੀ ਗੀਤ ਕਿਸਾਨੀ ਹੀ ਮੈਂ ਗਾ ਰਿਹਾ। ਮੈਂ ਵਿਆਹਾਂ 'ਤੇ ਵੀ ਪ੍ਰਮੋਟ ਕਰ ਰਿਹਾ, ਜਿਹੜਾ farmer protest ਟੂ ਗਾਣਾ ਕੀਤਾ ਸੀਗਾ, ਆਪਾਂ ਆਪਣੇ ਵਿਆਹਾਂ ਦੇ ਵਿੱਚ ਵੀ ਪ੍ਰਮੋਟ ਕਰ ਰਹੇ ਹਾਂ ਔਰ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ। ਦੂਜੀ ਗੱਲ ਹੈ, ਸਾਡੇ 'ਤੇ ਟੈਗ ਤਾਂ ਲੱਗਣਾ ਹੀ ਹੈ ਵੀ ਇਹ ਵੱਖਵਾਦੀ ਨੇ, ਆਤੰਕਵਾਦੀ ਨੇ। ਉਹ ਪਹਿਲਾਂ ਵੀ
ਬਹੁਤ ਜ਼ਿਆਦਾ ਪ੍ਰਚਾਰ ਹੋ ਰਿਹਾ ਹੈਗਾ, I T cell ਜਿਹੜਾ ਲਗਾਤਾਰ ਲੱਗਿਆ ਹੋਇਆ, ਕੋਈ ਵੀ ਜੇ ਕੋਈ ਪੋਸਟ ਪਾਉਂਦਾ, ਕੋਈ ਪੱਤਰਕਾਰ ਵੀ ਪਾਉਂਦਾ ਸੀ ਵੀ ਜੇ ਪਾਉਣੇ, ਸਾਡੀਆਂ ਵੀ ਵੀਡੀਓ ਜਿਹੜੀਆਂ ਕੱਟ ਕੱਟ ਕੇ ਉੱਥੇ ਪਾਈਆਂ ਜਾ ਰਹੀਆਂ ਨੇ, ਬਹੁਤ ਕਲਿੱਪਾਂ ਵਾਇਰਲ ਕੀਤੀਆਂ ਜਾ ਰਹੀਆਂ, ਥੱਲੇ ਪੂਰਾ I T cell ਜਿਹੜਾ ਗਾਲਾਂ ਕੱਢਦਾ ਹੈਗਾ ਫਿਰ।
ਉਹ ਫੇਕ ਆਈਡੀਆਂ ਨੇ ਜੀ ਬਣਾਈਆਂ ਹੋਈਆਂ ਆਪਣਾ ਬੰਦਿਆਂ ਨੂੰ ਬਦਨਾਮ ਕਰਨ ਦੇ ਲਈ ਜਾਂ ਆਪਣਾ ਪ੍ਰਚਾਰ ਕਰਨ ਦੇ ਲਈ। ਕੋਈ ਇਸ਼ੂ ਨਹੀਂ, ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਤੁਸੀਂ ਅਵੇਅਰ ਹੋ, ਤੁਸੀਂ ਜਾਣੋ। ਹੁਣ ਯੂਰਪ ਦੇ ਵਿੱਚ protest ਹੋਇਆ, ਫਰਾਂਸ ਦੇ ਵਿੱਚ, ਬਰਲਿਨ ਦੇ ਵਿੱਚ, ਤੁਸੀਂ YouTube 'ਤੇ ਚੈੱਕ ਕਰਿਓ, ਉੱਥੇ ਕਿਸਾਨਾਂ ਨੇ ਤੂੜੀ ਦੀਆਂ, ਪਰਾਲੀ ਦੀਆਂ, ਗੋਹੇ ਦੀਆਂ ਟਰਾਲੀਆਂ ਭਰ ਭਰ ਕੇ ਬਾਜ਼ਾਰਾਂ 'ਚ ਸਿੱਟਦੀਆਂ।
ਲੀਡਰਾਂ ਦੇ ਘਰਾਂ 'ਚ ਸੁੱਟਦੀਆਂ, ਪਰ ਬਰਲਿਨ ਦੇ ਜਿਹੜੇ ਪ੍ਰਾਈਮ ਮਿਨਿਸਟਰ,
ਉਹੀ ਗੱਲ ਹੈ ਕਿ ਸਾਰਾ ਵਰਲਡ ਵਾਈਡ ਇਹ protest ਚੱਲ ਰਿਹਾ, ਨਿਊ ਵਰਲਡ ਆਰਡਰ ਨੂੰ ਲੈ ਕੇ ਲਗਾਤਾਰ ਕਿਸਾਨ ਉਹ ਜਿਹੜਾ ਵਿਰੁੱਧ ਇਸ ਦੇ ਆਪਦਾ ਰੋਸ ਪ੍ਰਦਰਸ਼ਨ ਕਰ ਰਿਹਾ, ਪਰ I T ਸੈੱਲਾਂ ਨੂੰ ਇਕੱਲਾ ਉਹੀ ਗੱਲ ਹੈ ਕਿ ਪੰਜਾਬ ਵਾਲੀ ਕਲਿੱਪਾਂ ਹੀ ਦਿੰਦੀਆਂ ਨੇ।
ਐਕਚੁਅਲੀ ਬਰਲਿਨ ਦੇ ਜਿਹੜੇ ਪ੍ਰਾਈਮ ਮਿਨਿਸਟਰ ਹੈ, ਉਹਨਾਂ ਨੇ ਕਿਹਾ ਵੀ ਉਹਨਾਂ ਦਾ ਰਾਈਟ ਹੈ, ਜੋ ਇਹ ਕਰਦੇ ਆ ਕਰਨ ਦਿਓ, ਤੇ ਕਾਫੀ ਵੱਡੀ ਉਹਨਾਂ ਨੂੰ ਕਈ ਮਿਲੀਅਨ ਯੂਰੋ ਦੀ ਸਬਸਿਡੀ ਵੀ ਦਿੱਤੀ ਹੈ। ਇਹੀ ਸਾਡਾ ਕਿਸਾਨ ਚਾਹ ਰਿਹਾ। ਤੁਸੀਂ ਇੱਕ ਗੱਲ ਦੇਖੋ, ਕਦੇ ਕਿਸੇ ਕਾਰਪੋਰੇਟ ਘਰਾਣੇ ਨੇ ਧਰਨਾ ਦਿੱਤਾ ਵੀ ਸਾਡਾ ਕਰਜ਼ਾ ਮਾਫ ਕਰ ਦਿਓ? ਫਿਰ ਫੇਰ ਵੀ ਉਹਨਾਂ ਦਾ ਹਰ ਸਾਲ ਦੋ ਤੋਂ ਢਾਈ ਲੱਖ ਕਰੋੜ ਰੁਪਇਆ ਉਹਨਾਂ ਦਾ ਮਾਫ ਕੀਤਾ ਜਾਂਦਾ। ਇੱਕ ਕਿਸਾਨ ਦਾ ਕੋਈ ਸਕੂਟਰ, ਮੋਟਰਸਾਈਕਲ ਦੀ ਜਾਂ ਟਰੈਕਟਰ ਦੀ ਕਿਸ਼ਤ,
ਨਾਲੇ ਉਹ ਤਾਂ ਭਗੌੜੇ ਵੀ ਹੋ ਜਾਂਦੇ ਨੇ, ਦੇਸ਼ ਵੀ ਛੱਡ ਜਾਂਦੇ ਨੇ।
ਹਾਂਜੀ, ਕਿਸੇ ਦੀ ਇੱਕ ਕਿਸ਼ਤ ਟੁੱਟ ਜੇ, ਉਹਨੂੰ ਚੱਕ ਕੇ ਕਹਿੰਦੇ ਆ ਤੈਨੂੰ ਜੇਲ੍ਹ 'ਚ ਪਾ ਦਾਂਗੇ। ਤਾਂ ਇਹ ਇਹਦੇ ਖਿਲਾਫ ਸਾਡੀ ਲੜਾਈ ਹੈ ਤੇ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ।
ਹੂੰ ਬਾਈ, ਲਗਾਤਾਰ ਲੋਕ ਇਹ ਵੀ ਗੱਲ ਕਹਿ ਰਹੇ ਨੇ, ਕਹਿੰਦੇ ਪਿਛਲੇ ਜਦੋਂ ਅੰਦੋਲਨ ਹੋਇਆ ਦਿੱਲੀ ਤਾਂ ਉਦੋਂ ਬਹੁਤ ਸਾਰੇ ਕਲਾਕਾਰ ਆਏ ਸੀ, ਕਹਿੰਦੇ ਪਰ ਇਸ ਵਾਰ ਕਲਾਕਾਰ ਕੋਈ ਪਹੁੰਚ ਨਹੀਂ। ਅਸੀਂ ਸਾਰੇ ਇੱਥੋਂ ਵੀ ਜਿਹੜਾ ਕਿਸਾਨਾਂ ਨਾਲ ਜੋ ਗੱਲਬਾਤ ਕਰਦੇ ਉਹ ਵੀ ਇਹ ਗੱਲ ਫੀਲ ਤਾਂ ਕਰਦੇ ਨੇ, ਉਹ ਵੀ ਠੀਕ ਹੈ ਵਿਆਹ ਦਾ ਸੀਜ਼ਨ ਵੀ ਚੱਲ ਰਿਹਾ ਹੈਗਾ, ਪਰ ਤੁਸੀਂ ਵੀ ਜਿਹੜਾ ਆ ਹੀ ਰਹੇ ਹੋ।
ਪਤਾ ਨਹੀਂ, ਹਰ ਇੱਕ ਦੇ ਆਪਣੇ ਸੰਸਕਾਰ ਹੈ ਔਰ ਸੀਜ਼ਨ ਵੀ ਚੱਲ ਰਿਹਾ। ਮੈਂ ਵੀ ਤਕਰੀਬਨ ਇੱਥੇ ਦੋ ਤਿੰਨ ਵਾਰ ਤਾਂ ਮੈਂ ਆਪਣਾ ਵਰਦੀ 'ਚ ਹੀ ਆਇਆ, ਹੁਣ ਵੀ ਸਟੇਜ 'ਤੇ ਜਾਣਾ ਸਿੱਧਾ ਹੀ, ਤੇ ਮੈਨੂੰ ਉਮੀਦ ਹੈ ਬਾਕੀ ਹੌਲੀ ਹੌਲੀ ਆਉਣਗੇ। ਮੈਨੂੰ ਤਾਂ ਉਮੀਦ ਹੈ ਆਉਣਗੇ ਜ਼ਰੂਰ ਤੇ ਆਉਣਾ ਚਾਹੀਦਾ।
ਤੁਸੀਂ ਕਰੀਏ ਗੱਲਬਾਤ, ਕਿਹਾ ਕਿਸੇ ਨੂੰ
ਨਹੀਂ, ਮੈਂ ਕਿਸੇ ਨੂੰ ਨਹੀਂ ਕਿਹਾ। ਉਹਨਾਂ ਨੂੰ ਕਈ ਵਾਰੀ ਲੱਗਦਾ ਵੀ ਸ਼ਾਇਦ ਇਹਦਾ ਆਪਣਾ ਨਾ ਮੋਟਿਵ ਹੋਵੇ ਕੋਈ, ਇੱਦਾਂ ਵੀ ਹੁੰਦਾ ਸ਼ਾਇਦ ਇਲੈਕਸ਼ਨ ਨਾਲ ਲੜਨਾ ਚਾਹੁੰਦਾ ਹੋਵੇ। ਹਰ ਕਿਸੇ ਦੀ ਆਪਣੀ ਆਪਣੀ ਥਿੰਕਿੰਗ ਹੈ, ਪਰ ਮੈਨੂੰ ਉਮੀਦ ਹੈ ਕਾਫੀ ਅੱਛੇ ਕਲਾਕਾਰ ਨੇ ਸਾਡੀ ਇੰਡਸਟਰੀ ਦੇ।
ਲੜਨਾ ਚਾਹੁੰਦੇ ਹੋ ਇਲੈਕਸ਼ਨ?
ਨਾ ਬਾਈ, ਮੇਰੇ ਤਾਂ ਹੱਥ ਜੁੜਦੇ ਆ, ਮੇਰੀ ਸਮਝ ਤੋਂ ਬਾਹਰ ਹੈ ਰਾਜਨੀਤੀ। ਨਹੀਂ, ਆਪਾਂ ਤਾਂ ਮੈਨੂੰ ਸੇਵਾ ਕਰਨ 'ਚ ਬੜਾ ਆਨੰਦ ਆਉਂਦਾ। ਪਿੱਛੇ ਜੀ ਜਦੋਂ ਫਲੱਡ ਆਏ ਸੀਗੇ, ਉਦੋਂ ਵੀ ਮੈਂ ਖਾਲਸਾ ਏਡ ਦੇ ਨਾਲ ਵੀ ਕਿਸ਼ਤੀ ਲੈ ਕੇ ਲੱਗੇ ਰਹੇ, ਜਾਂ ਸਾਡੀ ਜਿਹੜੀ ਆਪਣੀ ਟੀਮ ਸੀ ਸਾਡੇ ਏਰੀਏ 'ਚ ਸੈਨੇਟਰੀ ਪੈਡ ਤੋਂ ਲੈ ਕੇ ਹਰ ਇੱਕ ਚੀਜ਼ ਦੀ ਉਹਨਾਂ ਨੇ ਸੇਵਾ ਕੀਤੀ। ਜਾਂ ਸਭ ਤੋਂ ਪਹਿਲਾਂ ਇਹ ਟਰੈਕਟਰ ਜਿਹੜਾ ਟੁੱਟਿਆ ਸੀ ਇੱਥੇ, ਉਹ ਮੈਂ ਕੋਸ਼ਿਸ਼ ਕੀਤੀ ਸੀ ਜਿੰਨੀ ਔਕਾਤ ਹੈ, ਮੈਂ ਮੈਂ ਕਿਹਾ ਉਹਨੂੰ ਠੀਕ ਕਰਾਊਂਗਾ। ਉਹਨੂੰ ਆਪਾਂ ਰਾਜਪੁਰੇ ਰਿਪੇਅਰ ਕਰਾ ਰਹੇ ਹਾਂ। ਜਿਹੜਾ ਟਰੈਕਟਰ ਜਿਹੜਾ ਟੁੱਟਿਆ ਸੀ, ਟਾਇਰ ਟੂਰ ਭੰਨਤੇ ਸੀ, ਬੋਨਟ, ਹਾਂਜੀ, ਤੇ ਉਹਦੀ ਆਪਾਂ ਰਿਪੇਅਰ, ਹਾਂਜੀ, ਰਿਪੇਅਰ ਕਰਾ ਰਹੇ ਹਾਂ ਰਾਜਪੁਰੇ।
ਕਿਹੜਾ ਜਿਹੜਾ ਇੱਥੇ ਟੁੱਟਿਆ ਸੀ? ਹਾਂ, ਟਾਇਰ ਪਾੜ ਤੇ ਸੀ, ਉਹ ਤੁਸੀਂ ਰਿਪੇਅਰ ਕਰਵਾ ਰਹੇ ਹੋ। ਕਿਸੇ ਦਾ ਉਹ ਕਿਸਾਨ ਦਾ ਕੋਈ ਟਰੈਕਟਰ ਸੀ ਉਹ ਤੇ, ਲੇਕਿਨ ਤੁਸੀਂ
ਮੈਨੂੰ ਪਤਾ ਲੱਗਿਆ ਉਹਦੇ ਕੋਲ ਜ਼ਮੀਨ ਵੀ ਬਹੁਤ ਘੱਟ ਹੈ ਤੇ ਉਹਦੀ ਰਿਪੇਅਰ ਆਪਾਂ ਕਰਾ ਰਹੇ ਹਾਂ।
ਬਹੁਤ ਬਹੁਤ ਧੰਨਵਾਦ ਬਾਈ।
Thank you so much, thank.
ਤਾਂ ਤੁਸੀਂ ਦੇਖ ਸਕਦੇ ਹੋ ਰੇਸ਼ਮ ਸਿੰਘ ਅਨਮੋਲ ਜਿਹੜਾ ਉਹ ਵੀ ਆਪਣੇ ਸ਼ੋਅ ਲਾਉਣਾ ਸੀ, ਇੱਕ ਸ਼ੋਅ ਲਾ ਕੇ ਆਏ ਨੇ ਤੇ ਦੂਸਰਾ ਸ਼ੋਅ ਹਜੇ ਲਾਉਣ ਜਾ ਰਹੇ ਨੇ। ਤਾਂ ਉਹ ਕਹਿੰਦੇ ਕਿ ਮੈਂ ਸੋਚਿਆ ਕਿ ਅੱਧਾ ਘੰਟਾ ਮੋਰਚੇ ਵਿੱਚ ਜ਼ਰੂਰ ਹਾਜ਼ਰੀ ਲਵਾ ਕੇ ਜਾਵਾਂ, ਤੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਉਹਨਾਂ ਨੂੰ ਧਮਕੀਆਂ ਵੀ ਜਿਹੜੀਆਂ ਨੇ ਮਿਲ ਰਹੀਆਂ ਨੇ। ਕੈਮਰਾ ਪਰਸਨ ਜੀਤ ਨਾਲ Mandeep Jot, pro Punjab T V, Shambhu border.